ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਪੁੱਜੇ ਆ DS cold store Amloh, ਜਿਹੜਾ ਕਿਸਾਨ ਮੇਲਾ ਹੋ ਰਿਹਾ ਪੰਜਾਬ ਪੋਟੈਟੋ ਗਰੋਵਰਸ ਗਰੁੱਪ ਵੱਲੋਂ, ਉਹਦੇ ਸੰਬੰਧ ਚ ਉਰੇ ਇਕੱਠ ਕਰਿਆ ਵਾ ਤਾ। ਤੇ ਬਾਕੀ 20 ਤਰੀਕ ਨੂੰ ਮੇਲਾ, 20 ਅਗਸਤ 2025 ਨੂੰ। ਸਥਾਨ ਹੈਗਾ, ਪੜ੍ਹ ਲਓ ਪੋਸਟਰ, ਮਹਿਲ ਮੁਬਾਰਕ ਰਿਜ਼ੋਰਟ, ਰਾਏਕੋਟ ਬਰਨਾਲਾ ਰੋਡ, ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ। 20 ਤਰੀਕ ਨੂੰ ਆ ਜੀ, ਸਭ ਨੇ ਪੁੱਜਣਾ।
ਚੱਲ ਜੀ ਸਾਰਿਆਂ ਨੂੰ। ਆਪਾਂ ਉਰੇ ਜਿਹੜੇ ਇਕੱਠੇ ਹੋਏ ਆ ਸਾਰੇ, ਇਹ 20 ਤਰੀਕ ਨੂੰ ਮੇਲਾ ਏ ਮੁੱਲਾਂਪੁਰ ਦਾਖਾ, ਪੰਜਾਬ ਪੋਟੈਟੋ ਗਰੋਵਰਸ ਗਰੁੱਪ ਵੱਲੋਂ। ਉੱਥੇ ਸਾਰੇ ਤਰ੍ਹਾਂ ਦੇ ਇੰਪਲੀਮੈਂਟਸ, ਨੇੜੇ ਨੂੰ ਆ ਜਾ ਹੁਣ, ਇੰਨੀ ਦੂਰ ਕਿਤੇ ਸੁਣਦਾ ਹੋਊਗਾ। ਸਾਰੇ ਤਰ੍ਹਾਂ ਦੇ ਇੰਪਲੀਮੈਂਟਸ ਤੇ ਸਾਰੇ ਕਿਸਾਨ ਭਰਾਵੋ ਉੱਥੇ ਪਹੁੰਚਣ ਜ਼ਰੂਰ, ਕਿਉਂਕਿ ਉੱਥੇ ਆਲੂਆਂ ਦੇ ਰਿਲੇਟਡ, ਕਣਕ ਜੀਰੀ ਦੇ ਰਿਲੇਟਡ, ਹਰੇਕ ਵੀ ਫਸਲ ਦੇ ਰਿਲੇਟਡ ਉੱਥੇ ਡਾਕਟਰ ਸਾਹਿਬਾਨ ਵੀ ਪਹੁੰਚ ਰਹੇ ਆ ਸਾਰੇ, ਤੇ ਸਾਰਾ ਕੁਝ ਉਹ ਸਮਝਾਉਣਗੇ। ਕਈ ਵਾਰੀ ਕਈਆਂ ਨੂੰ ਪੈਸਟੀਸਾਈਡ ਬਾਰੇ ਨਹੀਂ ਪਤਾ ਲੱਗਦਾ, ਕਿਸੇ ਉਹਦੇ ਆਪਣੇ ਖਾਦ ਕਿੰਨੀ ਪਾਉਣੀ ਆ, ਕਿੰਨਾ ਕਿਆ ਕਰਨਾ, ਉੱਥੇ ਉਹ ਸਾਰਾ ਕੁਝ ਦੱਸਣਗੇ। ਤੇ ਜ਼ਰੂਰ ਪਹੁੰਚ ਕੇ ਉੱਥੇ ਆਪਣਾ ਸੁਝਾਅ ਲਓ, ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਕੁਝ, ਤੇ ਪਹੁੰਚੋ ਜ਼ਰੂਰ ਮੁੱਲਾਂਪੁਰ ਦਾਖਾ, ਲੁਧਿਆਣੇ।
ਲੋ ਜੀ, ਆਲੂ ਵਾਲੇ ਮੇਲੇ ਦੀ ਪਲੈਨਿੰਗ ਤੋਂ ਬਾਅਦ ਹੁਣ ਫੇਰ ਪਹੁੰਚ ਗਏ ਆਪਾਂ ਟਰਾਲੇ ਕੋਲ। ਬਾਕੀ ਹਲੇ ਰੰਗ ਹੋਣਾ, ਇਹ ਫੁੱਫੜਾ ਹਲੇ ਐਮ ਜੀ ਤੋਂ ਚੱਕ ਲਾ।
ਹਾਂਜੀ।
ਇਹਦੀ ਹੁੱਕ ਵੀ ਬਾਈ ਚੌੜੀ ਆ। ਆਹ ਹੁੱਕ ਵਾਲਾ।
ਹਾਂ।
ਚੌੜਾ ਸਾਰਾ ਤੇਰੇ।
ਕਿੰਨਾ ਕੁ ਫਰਕ ਪਾਤਾ ਉਹਦੇ ਨਾਲ ਤੇਰੇ ਨਾਲ?
ਨਾ, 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 ਇਹ ਲਾਉਂਦੀ ਚੌੜਾ ਏ।
ਆਹ ਕਿੰਨੇ ਇੰਚ ਰੱਖਿਆ ਵੀਰ ਤੁਸੀਂ?
ਇਹ ਆਪਣਾ 52।
52।
52, ਆਹ ਚੀਜ਼ ਇਹਦੀ ਇਕੱਠੀ ਹੁੰਦੀ ਆ। ਨਹੀਂ, ਆਹ ਇਕੱਠੀ ਹੁੰਦੀ, ਇਹਦੇ ਚ ਪਲੇਟ ਪਵਾ ਕੇ ਮੋਟ ਚੌੜੀ ਹੋ ਜਾਂਦੀ ਆ।
ਇਹ ਮੈਂ ਲਗਾਇਆ ਹੋਇਆ ਮੇਰੇ ਟਰਾਲੇ ਦਾ, ਮੈਂ 53 ਇੰਚ।
ਬਾਕੀ ਮੀਂਹ ਨੇ ਬਾਈ ਪੂਰਾ ਗਾਹ ਪਾਇਆ ਪਿਆ। ਆਪਾਂ ਟਰਾਲਾ ਖੜਾ ਅੰਦਰ, ਉਹ ਤੁਹਾਨੂੰ ਦਿਖਾਉਣੇ ਆ।
ਲੋ ਜੀ ਬਾਈ, ਪਹੁੰਚੇ ਹੋਏ ਅੱਜ ਮੁੰਡੇ ਗਰੁੱਪ ਵਾਲਿਆਂ ਦੇ ਸਹੌਲੀ। ਤੇ ਅੱਜ ਸਟਿੱਕਰਾਂ ਵਾਲੇ ਆ ਜਿਹੜਾ ਆਪਣਾ ਟਰਾਲੇ ਨੂੰ ਲੱਗਣੇ ਆ, ਸਟਿੱਕਰਾਂ ਵਾਲਾ ਆਉਣੇ ਵਾਲਾ, ਉਹਦੀ ਵੇਟ ਕਰਦੇ ਆਪਾਂ। ਬਾਕੀ ਲਾਲੀ ਬਾਈ ਨੇ ਵੀ ਅੱਜ ਗੇੜਾ ਮਾਰਨ ਆਏ ਹੋਏ ਆ, ਇਹਨੂੰ ਫੋਨ ਕਰਿਆ।
ਲਾਲੀ ਬਾਈ, ਟਰਾਲਾ ਦਿਖਾਤਾ ਜੇ ਬੰਦੇ ਨੂੰ, ਕਿਵੇਂ ਲੱਗਿਆ ਬਾਈ?
ਬਾਈ, ਕੁਆਲਿਟੀ ਚੈੱਕ ਕਰਨ ਆਏ ਸੀ। ਜਿਹੜੀ ਗੱਲ ਆ, ਨੰਬਰ। ਕੁਆਲਿਟੀ ਇੱਕ ਨੰਬਰ ਆ, ਰੰਗ ਬੰਨ ਐਨ ਕੰਮ ਪੂਰਾ ਟੇਚਾ ਬੰਦਿਆਂ ਦਾ, ਕੋਈ ਉਲਾਂਭੇ ਵਾਲਾ ਕੰਮ ਨਹੀਂ ਹੈਗਾ। ਹੁਣ ਆਪਾਂ ਤਾਂ ਐਨ ਕੱਲੀ ਕੱਲੀ ਚੀਜ਼ ਚੈੱਕ ਕਰ ਲਈ, ਜਿੱਥੇ ਪੇਂਟ ਕਰਦੇ ਆ ਉਹ ਵੀ ਚੀਜ਼ ਚੈੱਕ ਕਰ ਲਈ, ਕਟਿੰਗ ਹੁੰਦੀ ਆ, ਲੇਜ਼ਰ ਕਟਿੰਗ ਆ, ਆਪਾਂ ਨੇ A to Z check ਕਰਿਆ ਸਾਰਾ ਕੁਝ ਇਹਨਾਂ ਦਾ। ਇੱਕ ਨੰਬਰ ਆ, ਕੋਈ ਉਲਾਂਭੇ ਵਾਲਾ ਕੰਮ ਨਹੀਂ ਹੈਗਾ।
ਸਾਰਾ ਹੀ ਟਾਟਾ ਦਾ ਮਾਲ ਲੱਗ ਰਿਹਾ ਭੈਣ।
ਬਾਕੀ ਮੈਂ ਇੱਕ ਹੋਰ ਚੀਜ਼ ਦੱਸਦਾ।
ਥੱਲੇ ਤੇ ਵੀ ਦੇਖ ਲਿਆ।
ਇੱਕ ਹੋਰ, ਆਪਾਂ ਜਿੱਥੇ ਆਪਾਂ ਕਹਿ ਲਾ ਵੀ ਕਹਿੰਦੇ ਆ ਨਾ ਵੀ ਸਾਨੂੰ ਆਹ ਹੁੱਕ ਚਾਹੀਦੀ ਆ, ਆਹ ਪੌੜੀ ਚਾਹੀਦੀ ਆ, ਇਹ ਇੱਥੇ ਲਾ ਕੇ ਦਿੰਦੇ ਆ ਵੀ ਇਹ ਸਮਾਨ ਇਹਨਾਂ ਦਾ ਫਿਕਸ ਆ। ਨਹੀਂ ਆਪਾਂ ਬਹੁਤ ਪਾਸੇ ਦੇਖਿਆ ਨਾ, ਅਗਲੇ ਪਹਿਲਾਂ ਹੀ ਕਾਗਜ਼ 'ਚ ਲਿਖਦੇ ਆ ਵੀ ਆਹ ਸਾਨੂੰ ਪੌੜੀ ਦੇ ਦਿਓ।
ਯਾਨੀ ਕਿਸੇ ਦੇ ਵੀ ਕਿਸੇ ਵੀ ਕੰਮ ਨੂੰ ਹੱਥ ਨਹੀਂ ਕੁੱਟਿਆ ਹੋਇਆ।
ਹਾਂ।
ਸਭ ਐਨ ਕੰਮ ਇੱਕ ਨੰਬਰ 'ਚ ਕਰਿਆ ਹੋਇਆ।
ਹੁਣ ਮੈਂ ਤੁਹਾਨੂੰ ਦੱਸਿਆ, ਦੱਸ ਕੇ ਹਟਿਆ ਨਾ ਪਹਿਲਾਂ, ਉਹਦੇ 'ਚ ਕਿਆ ਹੋਇਆ, ਲਿਸਟ ਰੱਖਤੀ, ਜਿਵੇਂ ਹਲਵਾਈਆਂ ਦਾ ਸਮਾਨ ਨਹੀਂ ਲਿਖਿਆ ਵਾ ਹੁੰਦਾ, ਉਹਦੇ 'ਚ ਐਂ ਲਿਖਿਆ ਹੋਇਆ ਹੈ, ਹਾਂਜੀ ਤੁਸੀਂ ਬੇਲਚੇ ਕਿੰਨੇ ਲੈਣੇ ਆ, ਤੁਸੀਂ ਆਹ ਪੌੜੀਆਂ ਕਿੰਨੀਆਂ ਲੈਣੀਆਂ।
ਇਹਨਾਂ ਦਾ ਸਾਰਾ ਕੁਝ ਵਿੱਚ।
ਇਹ ਤਾਂ ਲਾ ਕੇ ਦਿੰਦੇ।
ਹਾਂ, ਇਹ ਆਪਾਂ ਜਿੰਨੇ ਵੀ ਟਰਾਲੇ ਆ ਸਾਰਿਆਂ ਨੂੰ ਐਨ ਇੱਕ ਇੱਕ ਸਮਾਨ ਲੱਗਿਆ ਹੋਇਆ।
ਜਿੰਨੀ ਮੋਡੀਫਿਕੇਸ਼ਨ ਆ ਸਾਰੀ
ਅਸੈਸਰੀ ਸਾਰੀ ਲਾ ਕੇ ਮਿਲਦੀ ਆ।
ਹਾਂ।
ਬਾਕੀ ਭਾਈ ਨੇ ਵੀ ਮੁੰਡੇ ਨੇ ਚੈਨਲ ਬਣਾਇਆ ਹੋਇਆ।
ਨਵਾਂ ਨਵਾਂ ਚੈਨਲ।
ਨਵਾਂ ਚੈਨਲ।
ਚੱਕਲ ਵਲੌਗਸ ਦੇ ਨਾਮ ਨਾਲ ਆ।
ਚੱਕਲ ਵਲੌਗਸ। ਬਾਕੀ ਜਰੂਰ ਸਬਸਕ੍ਰਾਈਬ ਕਰਿਓ ਭਾਈ।
ਸਬਸਕ੍ਰਾਈਬ ਕਰਿਓ ਅੱਜ।
ਤੁਸੀਂ ਤਾਂ ਪਹਿਲਾਂ ਵੀ ਵਲੌਗਾਂ 'ਚ
ਮੈਂ ਟਰਾਲੇ ਦੀ ਵੀਡੀਓ ਬਣਾਈ ਹੋਈ ਨਾ ਅੱਜ, ਉਹ ਜਿਹੜਾ ਰੰਗ ਰੰਗ ਹੁੰਦਾ ਨਾ, ਉਹ ਵੀ ਦੇਖਿਓ ਭਾਈ।
ਹਾਂ ਭਾਈ, ਮਦਦ ਕਰੋ।
ਆ ਗਏ ਅੰਦਰ ਸਟਿੱਕਰ ਵਾਲੇ ਵੀ ਆ ਗਏ, ਮਾੜਾ ਜਿਹਾ ਆ ਜਾਓ ਫਿਰ ਉੱਥੇ।
ਆ ਗਏ।
ਚਲੀਏ, ਆ ਚਲੋ ਬਾਈ।
ਚਲੋ ਚੱਲਦੇ ਆ, ਇੱਕ ਵਾਰ ਦੇਖ ਕੇ ਚੱਲਦੇ ਆ।
ਜਰੂਰ ਬਾਈ ਚੈਨਲ ਸਬਸਕ੍ਰਾਈਬ ਕਰਿਓ।
ਆ ਬੰਦਾ
ਲਾਲੀ ਚੱਕਲ, ਲਾਲੀ ਚੱਕਲ ਹੈ ਕਿ ਚੱਕਲ?
ਚੱਕਲ ਵਲੌਗਸ।
ਚੱਕਲ ਵਲੌਗ।
ਚੱਕਲ ਵਲੌਗਸ।
CHA
KKAL VLOGS।
Vlogs. Vlogs. ਚਲੋ ਬਈ ਚਲੀਏ। ਲੋ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਟਿੱਕਰ ਵਾਲੇ ਵੀ ਪਹੁੰਚ ਗਏ ਭਾਈ, ਆਪਣੀ ਟਰਾਲੀ ਵਾਲੇ ਵੀ। ਤੇ ਆ ਵੀ ਬਾਈ, ਇਹ ਟਰਾਲੀ ਤਿਆਰ
ਟਰਾਲੀ ਦਾ ਪੇਂਟ ਤਾਂ ਨਾ ਰੂਹ ਖੁਸ਼ ਕਰ ਰਿਹਾ ਬਾਈ, ਹੋਰ ਗੱਲਾਂ ਦੀਆਂ ਗੱਲਾਂ।
ਆ ਵੀ ਟਰਾਲੀ ਅੱਗੇ ਚੱਲੀ, ਬਸ ਤਿਆਰ ਹੋ ਰਹੀ ਆ।
ਆਹ ਟਰਾਲੀ ਬਾਈ, ਇਹ ਵੀ ਜਾ ਰਹੀ ਆ।
ਰੋਜ਼ ਇੱਕ ਨਿਕਲੀ ਜਾਂਦੀ ਆ।
ਰੋਜ਼ ਇੱਕ ਟਰਾਲੀ ਆਈ ਜਾਂਦੀ ਆ।
ਟਰਾਲੀ ਰੈਡੀ ਹੋ ਗਈ, ਇਹਦੀ ਡਿਲੀਵਰੀ ਆਉਣ ਲੱਗੀ ਆ।
ਤਿਆਰ ਹੈ ਟਰਾਲੀ।
ਇਹ ਚਲੋ ਹਾਂ, ਪਿੱਛੇ ਦੀ ਰੰਗ ਰੁੰਗ ਹੋ ਜਾਣ। ਸੰਧੂ ਫਾਰਮ। ਬੜੀ ਘੈਂਟ ਆ ਬਾਈ। ਰੰਗ ਨਹੀਂ ਕਾ ਛੱਡਦੇ ਗੇ। ਰੰਗ ਵਾਲਾ ਕੰਮ ਕਿਹੜਾ ਬਾਈ, ਜੋ ਮਰਜ਼ੀ ਆ ਹੋਰ।
ਆਹੀ ਹੈ ਗੁੱਜੀ ਵਾਲੇ ਸਾਪੇ ਤੇਰੇ ਹੈਗੇ।
ਆਪਣੇ ਵਾਲੇ ਜੀ।
ਗੁੱਜੀ ਵਾਲਾ ਸਾਪੇ ਆ। ਉਹ ਦੱਸੇ ਕੀ
ਬਾਕੀ ਇੱਧਰ ਫੋਫਾ ਦੀ ਟਰਾਲੀ ਨੂੰ ਪਾਤਾ ਪ੍ਰਾਈਮਰ, ਇਹ ਵੀ ਕੱਲ੍ਹ ਨੂੰ ਤਿਆਰ ਹੋ ਜਾਣੀ। ਕੰਮ ਚੱਲ ਰਿਹਾ ਮਾਰੋ ਮਾਰ, ਬਸ ਥੋੜ੍ਹੇ ਟਾਈਮ ਹੀ ਰਹਿ ਗਿਆ। 20 ਤਰੀਕ ਨੂੰ ਜਿਹੜਾ ਮੇਲਾ, ਉੱਥੇ ਟਰਾਲੀ ਜਾਣੀ ਆਪਣੀ, ਦੋ ਹੀ ਜਾਣੀ ਆ ਵੀ ਜਾਊਗੀ, ਜਦ ਤੱਕ ਦੋਏ ਟਰਾਲੀਆਂ ਤਿਆਰ ਹੋ ਜਾਣੀਆਂ। ਬਾਕੀ ਟਰਾਲੀ ਆਈ ਬਹੁਤ ਕਾਇਮ ਆ ਬਾਈ, ਤੁਸੀਂ ਆਪੇ ਦੇਖ ਲਓ ਬਾਕੀ।
ਹੁਣ ਨਾ ਸਾਲਾ ਰਿਵਾਜ ਹੀ ਇਹਨਾਂ ਚੀਜ਼ਾਂ ਦਾ ਚੱਲ ਪਿਆ।
ਮੱਥਾ ਟੇਕ ਲਿਆ।
ਜੀ ਟਰਾਲੀ ਦੀ ਡਿਲੀਵਰੀ ਆ ਹੋ ਗਈ ਉੱਧਰ, ਭੇਜਤੀ ਬਾਈ ਘਰ ਨੂੰ। ਹੁਣ ਆਪਾਂ ਆਪਣੇ ਪਰ ਆਈਏ, ਜਿਹੜਾ ਕੰਮ ਆਪਾਂ ਕਰਾਉਣ ਆਏ ਆ। ਆਪਾਂ ਉਹ ਕਰਨਾ ਇਹਦਾ ਸਟਿੱਕਰ ਸਟੁੱਕਰ ਵਾਲਾ ਕੰਮ ਕਰਨਾ ਆ, ਸਟਿੱਕਰ ਲਾਉਣੇ ਆ ਸਾਰੇ, ਕੋਲ ਖਾ ਖੜ ਕੇ ਲਾਉਣੇ ਆ ਤੇ ਕੋਈ ਘਾਟ ਵਾਧ ਨਾ ਰਹਿ ਜਾਵੇ।
ਬਾਕੀ ਦੇਖਦੇ ਬੰਦਾ ਆਉਣੇ ਵਾਲਾ ਹੀ ਆ, ਉਰੇ ਤਾਂ ਆਇਆ ਹੋਇਆ। ਕਿਆ ਕਿਆ ਸਟਿੱਕਰ ਲਿਆ ਕੱਟ ਕੇ, ਕਿਆ ਕਟਾਏ ਇਹਨਾਂ ਨੇ। ਦੇਖੋ ਕਿਆ ਬਣਦਾ ਹੁਣ, ਤੁਹਾਨੂੰ ਦਿਖਾਉਂਦੇ ਬਾਕੀ ਲਾਉਂਦੇ ਹੋਏ ਸਟਿੱਕਰ। ਕਰਤਾ ਕੰਮ ਸ਼ੁਰੂ।
Malkeet Bai ਦਾ
ਲੋਗੋ ਲਿਆ ਭਾਈ Malkeet Bai ਦਾ ਹੁਣ।
ਹੈਗਾ ਵੀ ਆ।
ਹੈ ਉਹ ਨਹੀਂ, ਇਹ ਵੀ ਨਹੀਂ ਹੈਗਾ।
ਲੋਗੋ ਪੱਟੇ ਨਹੀਂ ਮੈਨੂੰ ਲੱਗਦਾ। Malkeet Bai ਦਾ ਯਾਰ ਪਿਆਰੀ ਦੁਕਾਨ ਤੇ ਲੱਗਦਾ, ਸਾਈਡ ਤੇ ਜਾਈ ਜਾਂਦਾ। ਮੈਂ ਲਿਆ ਚੱਕ ਕੇ।
ਆਏਂ ਕਰ ਫਿਰ ਮੇਰਾ ਵੀਰ ਬਣ ਕੇ ਭੱਜ ਕੇ ਜਾਏਗਾ ਕਿ ਦੌੜ ਕੇ?
ਪਹਿਲਾਂ ਉਹ ਲਿਆ,
ਪਹਿਲਾਂ ਉਹ ਲੈ ਕੇ ਆ।
ਯਾਰ ਕੋ ਬਾਲਣਾ ਪਵੇ ਮੇਰਾ ਵੀਰ ਹੈ ਨਾ ਪ੍ਰੋਪਰ ਸਟਿੱਕਰ ਲਾਏ।
ਇਹਦੇ ਅੱਗੇ ਅਸੀਂ ਉਰੇ ਆਏ ਆ ਲਾਉਣ।
ਹਾਂ ਹਾਂ,
Malkeet Bai ਦਾ MRT ਦਾ ਇਕੱਠਾ ਰੱਖਣਾ ਬਸ।
ਮੰਗਵਾ ਉਹ। ਮੇਰੀ ਗੱਲ ਸੁਣ ਲੈ, ਦੋਵੇਂ ਸਟਿੱਕਰ ਲੱਗੇ ਹਲੇ ਟਰਾਲੇ ਨੂੰ। ਟਰਾਲਾ ਦੇਖਣ ਲੱਗ ਗਿਆ ਮੈਂ ਕਿ
ਜਿਹੜਾ ਆਹ ਲੱਗਣਾ ਫੇਰ ਖਾਣਾ ਚ ਪੈਣਾ।
ਟਰਾਲਾ ਦੇਖਣ ਲੱਗ ਗਿਆ ਬਾਈ।
ਆਹ ਦੱਸ ਦੇ ਕਿ ਪਾਣੀ ਛਿੜਕਿਆ ਵਾ ਉੱਪਰ।
ਆ ਪਾਣੀ ਹੈ ਭਾਈ, ਇਹ ਨਹੀਂ ਮਰਦਾ ਇਸ ਕੋਲੇ ਪਾਣੀ ਹੈ।
ਹੈ।
ਇਹ ਪਾਣੀ ਹੈ ਮੈਂ ਕਿਹਾ।
ਹਾਂ, ਕਿਤੇ ਅਗਲਾ ਸਮਝੇ ਵੀ ਇਹ ਗਲਤ ਹੋਇਆ ਵਾ ਕੰਮ।
ਉਹ ਸਟਿੱਕਰ ਆ ਕੇ ਲੜਕਿਆ ਹੋਇਆ।
ਹਾਂ, ਇਹ ਛਿੜਕ ਕਹਿੰਦੇ ਵੀ ਸਹੀ ਲੱਗ ਜਾਂਦਾ ਵੀ ਜੇ ਪੱਟਣਾ ਹੋਵੇ ਤਾਂ ਪੱਟ ਹੋ ਜਾਂਦਾ।
ਹਾਂ, ਪੱਟ ਹੋ ਜਾ। ਚਲੋ ਬਾਕੀ ਦੇਖਦੇ ਆ, ਲਿਆਉਂਦੇ ਆ, ਕਰਦੇ ਕੰਮ ਸ਼ੁਰੂ। ਲੋ ਬਾਈ, ਕੰਮ ਸ਼ੁਰੂ ਹੋ ਗਿਆ। ਬਾਕੀ ਲੋਗੋ ਹਲੇ ਆਇਆ, ਲੋਗੋ ਆਊਗਾ, ਤਿਆਰ ਹੋ ਰਿਹਾ।
ਇੱਧਰ ਨੂੰ ਘੁੰਮਿਆ ਇਹ।
ਇਹ ਰੱਸਾ
ਆ ਲੱਗਾ ਰਸਤਾ। ਸਟਿੱਕਰ ਜਾਨ ਪਾ ਰਹੇ ਆ ਟਰਾਲੇ 'ਚ ਹੁਣ। ਹਲੇ ਟਾਇਰ ਪੈਣੇ, ਜਦ ਟਾਇਰ ਪੈ ਗਏ।
ਸਟਿੱਕਰਾਂ ਬਹੁਤ ਬਹੁਤ ਫਰਕ ਪੈਂਦਾ। ਉਹ ਟਾਇਰ ਪੈਣਾ, ਉਹਦਾ ਟਾਇਰ ਨਾਲ ਛੋਟਾ ਦੱਸਦਾ ਇਹ।
ਹਲੇ ਸਪਿਨਰ ਲੱਗਣੇ ਆ।
ਸਪਿਨਰ ਨਾਲ ਕੰਮ ਕਰਨਾ।
ਆ ਡਬਲ ਟਾਇਰ ਪੈਣੇ ਨੇ, ਸਪਿਨਰ ਲਾ ਕੇ ਫੇਰ ਗੱਲ ਬਣਨੀ ਐਂਡ। ਹਲੇ ਤਾਂ ਜੀਪਾਂ ਲੱਗਣੀਆਂ, ਟਰੈਕਟਰ ਲੱਗਣੇ ਆ, ਰਹਿੰਦਾ ਕੰਮ ਖਾਸਾ। ਰਸਤਾ ਸੋਹਣਾ ਲੱਗੂਗਾ ਨਾ। ਆਹ ਖਾਨੇ ਤੇ ਸ਼ੁਰੂ ਹੋਣਾ ਨਾ, ਉਰੇ ਤੇ ਸ਼ੁਰੂ ਹੋਣਾ ਚਾਹੀਦਾ ਤਾਂ।
ਪਤਾ ਇਹਨੂੰ ਪਤਾ ਹੁਣ ਕਿਸ ਕਦਮ ਹੁੰਦਾ।
ਉਰੀ ਤੇ ਲਾਉਂਦੇ ਤੁਸੀਂ ਆਹੀ ਖਾਨੇ ਚੋਂ?
ਤੇ ਤਿੰਨ ਖਾਨਿਆਂ ਦਾ ਹੁੰਦਾ ਐਂਡ ਮੈਂ ਕਹਿੰਦਾ ਇਹ ਆ ਤੇ ਤਿੰਨ ਦਾ ਹੀ ਆ, 1 2 3 ਵਜੇ ਖਤਮ ਤਾਂ ਹੋ ਗਿਆ ਵਾ।
ਹਾਂ ਹਾਂ, ਉਹ ਪਿੱਛਾ ਤਾਂ ਖਾਲੀ ਰਹਿਣਾ ਪਹਿਲਾਂ।
ਉਹ ਲੱਗਣਾ।
ਚੱਲ ਉਹਨਾਂ ਨੂੰ ਪਤਾ ਹੁਣ ਵੀ ਆਉਂਦੇ ਆ। ਤੇ ਚੱਲ ਨਾਲ ਜੋੜਨਾ ਉਹਦੇ ਫੇਰ ਇਹਨੇ ਹੈ ਵਿੱਚ ਪ੍ਰੋਪਰ ਹੈ।
ਲੈ ਬਾਈ।
ਮੇਰੀ ਪੁੱਛ ਵੀ
ਮੇਰੀ ਗੱਲ ਸੁਣ ਲੈ, ਉਧਰ ਬਣ ਰਹੀ ਆ ਵੀਡੀਓ, ਠੀਕ ਆ? ਕੋਈ ਕਸਰ ਨਹੀਂ ਰਹਿਣੀ ਚਾਹੀਦੀ।
ਪੂਰੇ ਸੁਧਰੇ ਐਨ ਓਕੇ ਮਿਲ
ਲੈ ਬਾਈ, ਜਾਨ ਨੂੰ ਬਣਾਤੀ ਬਾਈ ਦੀ ਗਾ। ਬਾਈ ਕਹਿੰਦਾ ਵੀ ਕਿੱਥੇ ਵਾਪਸ ਗਿਆ।
ਬਾਈ ਤਾਂ ਗਰਮੀ ਗਰਮੀ ਕਰਿਆ ਹੋਇਆ। ਆ ਪੱਖਾ ਲਾ ਕੇ ਦਿੱਤਾ ਇਹਨੂੰ।
ਓਕੇ, ਸਟਿੱਕਰ ਜਾਨ ਪਾ ਦਿੰਦੇ ਆ ਹਨਾ ਕੋਈ ਵੀ ਚੀਜ਼ ਆ। ਹੁਣ ਆ ਦੇਖ ਲੈ, ਸਟਿੱਕਰਾਂ ਨੇ ਦੇਖ ਲੈ ਕਿਆ ਬਣਾਤੀ ਗੱਲਬਾਤ। ਇੱਧਰ ਦਿਖਾ ਮਾੜਾ ਸਾਈਡ ਤੇ, ਉੱਥੇ ਖੜ ਕੇ ਦਿਖਾ।
ਦਿਖਾਉਂਦੇ ਆ, ਸਬਰ ਰੱਖ।
ਇੱਕ ਤਾਂ ਨਹੀਂ, ਫਰਕ ਹੈ। ਉਧਰ ਦੇਖ ਲੈ, ਖਾਲੀ ਖਾਲੀ ਲੱਗਦੀ ਸੀ, ਹੁਣ ਸਟਿੱਕਰ ਲੱਗਦੇ ਜਾਂਦੇ ਆ, ਜਾਨ ਜੀ ਪੈਂਦੀ ਜਾਂਦੀ ਟਰਾਲੇ 'ਚ।
ਸਟਿੱਕਰ ਫਿਰ ਗੱਲਬਾਤ ਸਟਿੱਕਰ ਸਟਿੱਕਰ ਗੱਲ ਬਣ ਯਾਰ, ਜੇ ਰੰਗ ਡਾਊਨ ਹੋ ਗਿਆ ਤਾਂ ਟਰਾਲੀ ਮਾਰ ਪੈ ਜਾਂਦੀ ਆ, ਜੇ ਸਟਿੱਕਰ ਖਰਾਬ ਹੋ ਗਏ ਤਾਂ ਟਰਾਲੀ ਮਾਰ ਪੈ ਜਾਂਦੀ ਆ।
ਹੈਂ, ਆਹੋ, ਸਹੀ ਆ,
ਇਹ ਦੋ ਚੀਜ਼ਾਂ ਐ ਬੈਸਟ ਚਾਹੀਦੀਆਂ।
ਦੋਵੇਂ ਚੀਜ਼ਾਂ ਨਾਲ ਗੱਲ ਆ।
ਹਰੇਕ ਚੀਜ਼ ਦੀ ਅੰਗਲੀ ਸੰਗਲੀ ਪੈ ਕੇ ਤਾਂ ਗੱਲ ਬਣਦੀ ਆ,
ਹਾਂ
ਉਧਰ ਪੀਜ਼ੇ ਲੈ ਕੇ ਆਇਆ ਸੈਂਡੀ ਵੀਰੇ, ਨਹੀਂ ਆਜੋ ਖਾਈਏ।
ਹਰੇਕ ਚੀਜ਼ ਨਾਲ ਜੁੜੀ ਹੋਈ ਹੈ।
ਹਾਂ, ਸੇਵਾ ਬਹੁਤ ਹੁੰਦੀ ਭਾਈ, ਹੋਰ ਗੱਲਾਂ ਦੀਆਂ ਗੱਲਾਂ।
ਪੀਜੇ ਬਾਈ ਗੱਲ ਪੱਕੀ ਆ, ਪਹਿਲਾਂ ਬ੍ਰੈਡ, ਸਮੋਸੇ, ਚਾਹ।
ਹਾਂ, ਹੁਣ ਪੀਜ਼ੇ ਆ ਗਿਆ।
ਚਾਹ ਤਾਂ ਆਪਾਂ ਕਿੰਨੇ ਪੀ ਗਏ ਸੀ, ਹੁਣ ਪੀਜੇ ਆ ਗਏ।
ਆ ਲੈ ਮੈਂ ਸਭ ਪੂੰਜੀਆਂ ਧੀਆ ਕਰ ਚੱਲੀਆਂ ਸਰਦਾਰੀ, ਠੀਕ ਆ। ਹੁਣ ਤੁਹਾਡੀ ਦੋਨਾਂ ਦੀ ਜ਼ਿੰਮੇਵਾਰੀ ਆ, ਇਹਨੂੰ ਹਿੱਲਣ ਨਹੀਂ ਦੇਣਾ।
ਹੁਣ ਤੇਰੀ ਜ਼ਿੰਮੇਵਾਰੀ ਆ।
ਇਹ ਨਾ ਖਿਸਕਦੇ ਆ ਇਹ ਬਹੁਤ, ਇਹ ਨਾਭੇ ਵਾਲੇ ਭਾਰਤ ਵਾਲਿਆਂ ਨੂੰ।
ਆ ਲੈ, ਆ ਹਥਿਆਰ ਫੜ ਲਾ, ਛੱਡੀ ਨਾ ਮਿਣੀ ਆਈ।
ਆਹ ਮੈਂ ਆ ਮਿਲੀ ਨਹੀਂ ਤਾਂ ਇਹਨੂੰ ਮਿਲੀ ਹੋ ਜਾਣਾ ਬਸ।
ਉੱਪਰ ਹੇਠਾਂ ਆਲੇ ਦੁਆਲੇ ਸਪੇਸਿੰਗ ਐਨ ਪਰਫੈਕਟ ਕਰ ਦੇ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਮਿਣ ਮਿਣ ਕੇ ਲਾਓ ਐਨ,
ਤੈਂ ਖਾਣਾ ਕੁਛ?
1 ਸੈਂਟੀਮੀਟਰ ਦਾ ਹੀ ਫਰਕ ਨਹੀਂ ਚਾਹੀਦਾ ਹੈਗਾ ਅਲੱਗ। ਬਾਕੀ ਤੁਹਾਨੂੰ ਇੱਧਰ ਦਿਖਾ ਦਿੰਦਾ, ਇੱਧਰ ਲਾ ਰਹੇ ਆ, ਉਹ ਦੂਜੀ ਸਾਈਡ ਲਾਤੇ। ਲੋ ਬਾਈ, ਉਰੇ ਲਾਤਾ। ਆਹਾ ਬਾਈ ਗਲਤ ਲੱਗ ਗਿਆ ਇਹ। ਉਰੇ ਆਪਾਂ ਨੇ ਉਹ ਪਾਉਣਾ ਯੂਵੋ, ਇਹ ਨੋ ਨੋ ਲਿਖਦਾ ਹੈ।
ਮਹਾਰਾਜ ਕਰੂਗਾ ਜੂਗੋ ਜੋਗੇ ਵੀ ਥੋੜੇ ਟਾਈਮ ਬਾਅਦ।
ਹਾਂ, ਬਾਕੀ ਆਹ ਲਾਇਆ ਬਾਈ ਬਾਜ ਸਵਾਦ ਵਾਲੇ ਔਰ ਬਾਜ
ਤਿੱਤਰਾਂ ਦਾ ਬਾਜ ਨਾਲ ਦੱਸ ਕੀ ਮੁਕਾਬਲਾ।
ਤਿੱਤਰਾਂ ਦਾ ਬਾਜ ਨਾਲ ਦੱਸ ਕੀ ਮੁਕਾਬਲਾ।
ਆਏ ਹੋਣੀ ਆ ਟਚਿੰਗ, ਆ ਦੇਖ ਲੱਗਿਆ ਵਾ ਨਾ, ਆਏ ਹੋਣੀ ਆ।
ਇਹ ਪੇਂਟਰ ਸਾਹਿਬ ਇੱਧਰ ਲੱਗੇ ਹੋਏ।
ਇਹ ਦੁਬਾਰਾ ਤੇਰੀ ਕਰਾਈ ਦੀ ਵੱਡੀ ਬੇਇੱਜ਼ਤੀ ਕਰ।
ਪਿੱਛੇ ਦੇ ਵੀ ਦਿਖਾ ਕੇ ਡਾਲਾ।
ਬਾਕੀ ਇੱਧਰ ਮਹਾਰਾਣੀ ਦੀ ਫੋਟੋ ਲਾਤੀ। ਉਧਰ ਲੱਗਣਾ ਉਰੇ
ਉਰੇ ਜੀਪਾਂ ਜੂਪਾਂ ਲੱਗਣੀਆਂ ਨੇ।
ਜੀਪਾਂ ਜੂਪਾਂ ਉਹ ਚੱਲ ਰਿਹਾ। ਬਾਕੀ ਪਿੱਛੇ ਵਾਲਾ ਹੋ ਗਿਆ ਫੈਨ, ਇੱਕ ਹੋਰ ਰਹਿ ਗਿਆ ਬਸ, ਲੋਗੋ ਰਹਿ ਗਿਆ ਆਪਣਾ।
ਨਹੀਂ, ਇਹਨੇ ਨਕਲੀ ਦੀ।
ਆਪ ਹੀ ਨਹੀਂ ਲਾਉਣੀ ਆਪਾਂ, ਇਹ ਕਾਲੇ ਰੰਗ ਰੱਖਣੀ ਆ।
ਲੋ ਬਾਈ, ਅੱਜ ਦਾ ਸਾਰਾ ਦਿਨ ਸਵੇਰੇ 10:30 ਵਜੇ ਤੁਰੇ ਹੋਏ 6 ਵੱਜ ਗਏ। ਹੁਣ ਸਟਿੱਕਰ ਟੁੱਕਰ ਅੱਧੇ ਲਾ ਤੇ ਅੱਧੇ ਕੁ ਰਹਿ ਗਏ ਤੁਹਾਨੂੰ, ਬਾਕੀ ਤੁਹਾਨੂੰ ਵੀਡੀਓ ਮੈਂ ਦਿਖਾ ਦਿੱਤਾ ਮੈਂ ਕਿੰਨੇ ਕੁ ਲੱਗੇ ਆ। ਬਾਕੀ ਹਲੇ ਜਿਹੜੇ ਰਹਿ ਗਏ, ਹੁਣ ਬਾਈ ਨੂੰ ਕਾਪੀ 'ਤੇ ਦੁਬਾਰਾ ਫੇਰ ਲਿਖਾਏ ਆ ਬਈ ਹੁਣ ਇਹ ਕੱਲ੍ਹ ਨੂੰ ਸਟਿੱਕਰ ਲੈ ਕੇ ਆਵੇ। ਇੱਕ ਮੇਨ ਜਿਹੜਾ ਆਪਣਾ YouTube channel ਦਾ ਲੋਗੋ ਆ ਨਾ, ਉਹ ਨਹੀਂ ਅੱਜ ਆਇਆ, ਉਹ ਵੀ ਕੱਲ੍ਹ ਨੂੰ ਆਊਗਾ, ਕੱਲ੍ਹ ਨੂੰ ਦਿਖਾਉਂਗੇ।
ਕੱਲ ਨੂੰ ਆਉਣਾ ਪੈਣਾ ਫੇਰ ਬਾਈ,
ਇੱਕ ਗੇੜਾ ਕਾਹਦਾ ਫੇਰ ਆ।
ਕੱਲ ਨੂੰ ਆਉਣਾ।
ਪਰਸੋਂ ਨੂੰ ਫਿਰ ਇਹ ਜਾਣੀ ਆ ਉੱਥੇ, ਕਿੱਥੇ ਜਾਣੀ ਇਹ? ਮੇਲੇ 'ਚ,
ਮੇਲੇ 'ਚ ਖੰਨੇ ਅਮਲੋਹ,
ਖੰਨੇ ਅਮਲੋਹ ਮੇਲਾ, ਉੱਥੇ ਜਾਣੀ
ਪਰਸੋਂ ਨੂੰ ਚਲੇ ਜਾਣੀ, ਕੱਲ ਨੂੰ ਜਾਣੀ ਸ਼ਾਮ ਨੂੰ।
ਵੀ। ਹਾਂ, 17 ਨੂੰ ਮੇਲਾ ਹੈ, 20 ਨੂੰ ਮੇਲਾ ਹੈ, 30 ਨੂੰ ਮੇਲਾ, ਤੇ ਤਿੰਨ ਮੇਲੇ ਤੇ ਤਿੰਨਾਂ ਮੈਂ ਜਾਣੀ ਆ, ਉਹਤੇ ਬਾਅਦ ਮਿਲੂਗੀ।
ਉਹ ਤੋਂ ਬਾਅਦ ਮਿਲੂਗੀ ਅਗਲੇ ਹਫ਼ਤੇ।
ਨਾਲੇ ਜਿਹੜੀ ਮਾੜੀ ਮੋਟੀ ਘਾਟ ਵਾਧ ਹੋਈ ਆਪਾਂ ਦੇਖ ਲੂੰਗੇ। ਹੋ ਟਾਈਮ ਖੁੱਲਾ, ਕਾਹਲੀ ਨਹੀਂ ਕਰਨੀ ਆਪਾਂ ਨੇ, ਇਹ ਪ੍ਰਾਇਓਰਟੀ ਵੀ ਰੱਖਣਾ ਕੰਮ।
ਚੱਲ ਹੁਣ ਵਿਹਲੇ ਆ ਹਾਂ,
ਕਿਤੇ ਤੂੰ ਕਹੀ ਜਾਵੇਂ ਹਾਂ ਵੀ ਕੱਲ੍ਹ ਨੂੰ ਲੈਣੀ, ਕੱਲ੍ਹ ਨੂੰ ਨਹੀਂ, ਨਹੀਂ, ਜਦ ਤੱਕ ਆਪਣਾ ਸੰਤੁਸ਼ਟ ਨਹੀਂ, ਜਦ ਤੱਕ ਟਰਾਲੀ ਉਰੇ ਤੇ ਲੈ ਕੇ ਨਹੀਂ ਜਾਣੀ ਹੈਗੀ।
ਬਸ ਬਸ ਮੁੜ ਕੇ ਆਵੇ ਨਾ।
ਠੀਕ ਨਹੀਂ? ਕੋਈ ਲੱਗਦਾ ਰੰਗ ਗਲਤ ਹੋ ਗਿਆ ਵੀ ਹਾਂ ਹੋਰ ਕਰਾਉਣਾ ਰੰਗ ਦੂਜੇ ਵਾਰ ਹੋਰ ਆਵੇ। ਠੀਕ ਨੀ ਗੱਲ?
ਹੋਰ ਕਿਆ ਆਈ ਆ ਫਿਰ ਆਪਣਾ ਬੰਦੇ ਦਾ ਫਾਇਦਾ ਹੀ
ਓਕੇ। ਹੁਣ ਇਹਦਾ ਚੀਜ਼ ਤਿਆਰ ਹੋਏ ਪਤਾ ਨਹੀਂ ਵੀ ਕਿਆ ਘੈਂਟ ਆ ਕਿਆ ਮਾੜਾ। ਜਿਹੜਾ ਆਪਾਂ ਰੰਗ ਦਾ ਕੰਬੀਨੇਸ਼ਨ ਬਣਾਇਆ ਨਾ ਆਪਾਂ ਨੇ, ਉਹ ਤਿਆਰ ਹੋਏ ਤੇ ਪਤਾ ਲੱਗਣਾ।
ਹਾਂ। ਸਾਰਾ ਕੱਢ ਕੇ ਬਾਹਰ।
ਕਿਤੇ ਗੋਲਡਨ ਆ, ਕਿਤੇ ਵਾਈਟ ਆ, ਜਿੱਥੇ ਜਿੱਥੇ ਨਹੀਂ ਸੀ ਲੱਗਦਾ ਆਪਣਾ ਉੱਥੇ ਚੇਂਜ ਹੋਵੇ।
ਇੱਕ ਹੋਰ ਆ ਯਾਰ ਅੱਗੇ, ਜਦ ਅੰਦਰ ਖੜੀ ਹੋਰ ਚੀਜ਼ ਆ, ਬਾਹਰ ਕੱਢ ਕੇ ਖੜਾ ਕੇ ਫੇਰ ਪਤਾ ਲੱਗਣਾ
ਅੰਦਰ ਯਾਰ ਹੁਣ ਕੈਮਰੇ 'ਚ ਅੰਦਰ ਰੰਗ ਚਮਕਦੇ ਨਹੀਂ, ਐ ਕੈਮਰੇ 'ਤੇ ਦੇਖੀ ਵੀਡੀਓ, ਜਮਾ ਨਹੀਂ ਪਤਾ ਲੱਗਦਾ ਅੰਦਰ ਵੀ ਕਿਆ ਹੋ ਰਿਹਾ।
ਕੰਮ ਕਰਨਾ। ਫਰਕ ਪੈਂਦਾ,
ਇੰਨੀ ਅੰਦਰ ਹਨੇਰਾ ਬਹੁਤ ਆ, ਦੂਜਾ ਅੰਦਰ ਖਾਰੂ ਪਾ ਪੈਂਦਾ ਇਹਦਾ, ਯਾਰ ਧੁੱਪਾਂ ਮਾ ਆਊਗੀ ਫੇਰ ਪਤਾ ਲੱਗੂਗਾ ਰੰਗ ਦਾ।
ਸਹੀ ਗੱਲ ਆ। ਹਾਂ ਇੱਧਰ ਹੋ ਗਿਆ ਹੈ।
ਬਾਕੀ ਆਹ ਬਾਈ ਫੁੱਫੜ ਵਾਲੀ ਖੜੀ ਆ, ਇਹ ਤੁਸੀਂ ਸਵੇਰੇ ਵੀਡੀਓ ਦੇਖੀ ਸੀ, ਕੁਛ ਨਹੀਂ ਤਾਂ ਹੈਗਾ ਇਹ 'ਚ। ਆਹ ਹੁਣ ਦੇਖੋ ਐ ਲਸਕੋਰਾ ਮਾਰਦੀ ਆ,
ਕੈਮਰੇ ਬਹੁਤ ਤਕੜਾ ਲੱਗਿਆ ਹੁਣ।
ਮੁੱਛਾਂ ਮੱਛ ਦੀਆਂ। ਉਹ ਆਪਣੀ ਟਰੇ ਮੁੱਛਾਂ ਹੈਗੀਆਂ ਵਾਲੀਆਂ।
ਸਫਾਈ ਵਾਲਾ ਨਹੀਂ ਸਾਲਾ ਅੱਗੇ ਸਫਾਈ ਦੇਖੀ, ਸਫਾਈ ਵਾਲਾ ਇੰਨੇ ਦਾ ਘਰਾਂ ਨਹੀਂ ਪੁੱਟੀ ਚੜਾਉਂਦਾ, ਦੇਖ ਕਿਨਾਰੀਆਂ ਦੇਖ ਤੂੰ, ਕਿਨਾਰੀ ਦੇਖ ਲੈ, ਮਹਿਸੂਸ ਨਹੀਂ ਕਰਦੀ।
ਐਂਡ ਹੋਇਆ ਵਾ ਸਫਾਈ ਵਾਲਾ ਹੈ।
ਬਾਜੀ ਵਾਹ, ਇਹ ਜੀ ਦੇਖਾ ਖਾਟੀ ਖਾਣੇ ਬਾਈ
ਐਂਡ ਆ ਜਮਾਂ ਹੱਬ ਦੇਖ ਲੈ ਕੱਡੀ ਆ ਸਾਲੀ, ਹਾਥੀ ਦੇ ਸਿਰ ਜਿੱਡੀ ਆ।
AMB। ਸਫਾਈ ਵਾਲਾ ਕੰਮ ਤਾਂ ਤਕੜਾ ਬਾਈ ਦਾ, ਸਫਾਈ ਵਾਲਾ ਇੱਕ ਨੰਬਰ ਆ।
ਕਿਤੇ ਮਹਿਸੂਸ ਹੱਥ ਵੀ ਫੇਰਦੇ ਕਿਤੇ ਮਹਿਸੂਸ ਨਹੀਂ ਕਰਦਾ ਵੀ ਡੱਕਾ ਵੀ ਰਗੜ ਜਾਵੇ ਬਣਾ ਜਾਵੇ।
ਫਰਸੇ ਬਣਾਤਾ ਫਰਸ਼, ਲੱਗਦਾ ਹੀ ਵੈਲਡ ਹੋਇਆ ਹੋਊਗਾ ਇਹ ਹੈ।
ਥਾਂ ਪਈ ਆ ਵਿੱਚ ਤੇ ਟਰਾਲੀ ਥਾਂ ਪਈ ਆ।
ਉਹ ਲੱਗਦਾ ਵੀ ਵੈਲਡ ਹੋਇਆ ਹੋਊਗਾ ਇਹ।
ਲੱਗਦਾ ਨਹੀਂ 18 ਫੁੱਟਾਂ ਦਾ ਦੇਖਣ ਨੂੰ ਲੱਤਾਂ ਨੂੰ। ਆਪਣੇ ਵਾਲਾ ਸਾਲਾ ਬਹੁਤ ਬੜਾ ਲੱਗਦਾ ਨਾਲੇ।
ਨਹੀਂ ਨਹੀਂ, ਇਹਨੂੰ ਬੈੱਡ ਬੁੱਡ ਟਾਇਟ ਹੋਣੀ ਨਹੀਂ ਲੱਗੇ।
ਬੜਾ ਹਾਂ, ਇਹਨੂੰ ਲੱਗਣਾ ਹਲੇ ਬੈੱਡ ਬੁੱਡ।
ਉਹ ਸਮਾਂ ਲੱਗਿਆ ਸਮਾਂ।
ਚਲੋ ਚਲੋ ਚੱਲੀਏ ਯਾਰ, ਹਨੇਰਾ ਹੋ ਜਾਣਾ ਬਹੁਤ।
ਆਪਾਂ ਹੁਣ ਤੇ ਰੁਖਸਤ ਹੋਈਏ ਬਈ, 6:30 ਦੇ ਉੱਪਰ ਟਾਈਮ ਚਲੇ ਗਿਆ, ਆਪਾਂ ਨਿਕਲੀ ਹੋਰ ਤੇ ਪਿੰਡ ਪੁੱਜਣਾ, ਕੱਲ ਨੂੰ ਫੇਰ ਆਉਣਾ ਪੈਣਾ।
ਕੱਲ ਨੂੰ ਆਉਣਾ ਪੈਣਾ। ਹੈਂ
ਉਹ ਕੱਲ ਨੂੰ ਫੇਰ ਆਉਣਾ ਹਲੇ।
ਐਨੇ ਮਕਾਨੇ ਲੈ ਲੈਂਦੇ ਹੋਣੇ ਆਪਾਂ।
ਬੰਦੇ ਵੱਧ ਲਿਆਏ ਸੀ ਅੱਜ।
ਹਨਾ? ਨਹੀਂ, ਜੇ ਦੋ ਹੁੰਦੇ ਸੀ ਉਰੀ ਪੈ ਜਾਣਾ ਤਾਂ।
ਨਹੀਂ, ਉਹ ਫਿਰ ਤੁਸੀਂ ਅਸੀਂ ਚਲੇ ਜਾਂਦੇ।
ਨਾ, ਕੱਲ ਨੂੰ ਫੇਰ ਆਉਣਾ ਪੈਣਾ।
ਕੱਲ ਨੂੰ ਅਸੀਂ ਦੇ ਜੂਗੇ ਫੇਰ।
ਲੈ ਫੇਰ ਕਿਆ ਫਾਇਦਾ ਇਹਦਾ, ਘਰੇ ਠੀਕ ਆਪਣੇ।
ਬਸ ਚੜੇ ਹੋ? ਬਾਅਦ ਚੜੇ ਹੋ, ਚਲੋ ਚੱਲੀਏ, ਚਲੋ ਆ ਜਾਓ।
ਆ ਬੈੱਡ ਤੁਹਾਡਾ ਦੇਖਿਓ ਆਪ ਨੂੰ।
5-10 ਹਜ਼ਾਰ ਰੁਪਏ ਦਾ ਅਸੀਂ ਗੇਟ ਦੇ ਲਾਤਾ ਉਰੇ।
ਹਾਂ,
ਚੱਲ ਕਰਕੇ ਚੀਜ਼ ਵੀ ਇੱਕ ਵਾਰੀ ਬਣਨੀ, ਇੰਨੇ ਕੁ ਨਾਲ ਫਰਕ ਵੀ ਕੁਝ ਨਹੀਂ ਫੇਰ ਹੁਣ ਤਸੱਲੀ ਤਾਂ ਰਹੂੰਗੀ ਪਿੰਡ ਜਾ ਕੇ।
ਆਹ ਬੈੱਡ ਬੜਾ ਲੱਗਦਾ ਲਾ 4 ਫੁੱਟ
ਹਾਂ, 4 ਫੁੱਟ ਆ।
ਹੈਗਾ 4
ਹਨਾ?
ਹਾਂ,
ਫੁੱਟ ਆ।
ਆਹ ਪਿਆ ਉਹਦੇ ਵਾਲਾ ਹੁਣ ਵੀ ਤੇਰਾ ਬੈੱਡ ਤਿਆਰ ਹੁੰਦਾ ਇੱਧਰ ਸਾਰੇ।
ਇਹ ਦੋਏ ਟਰਾਲੇ ਬਈ ਤਿਆਰ ਹੋਣੇ ਆ ਕੱਲ ਤੱਕ, ਕੰਮ ਖਿੱਚਿਆ ਪਿਆ ਇਹਨੇ। ਗੁਰਲੀਨ ਢਿੱਲੋਂ ਕਿਹੜਾ ਕੰਮ ਬਾਈ,
ਉਹ ਸੱਜਣ ਸਿੰਘ ਢਿੱਲੋਂ ਦਾ, ਉਹ ਹਰਜੀਤ ਸਿੰਘ ਢਿੱਲੋਂ,
ਕੋਈ ਨਾ ਰਹਿਣਾ ਜਾਵੇਗਾ।
ਇੰਨੇ ਇੰਨੇ ਬਿੱਟ ਲੱਗੇ ਕਰਨੇ।
ਹਰਜੀਤ ਫਾਰਮੀ।
ਹਾਂ ਹਾਂ, ਅਲੱਗ ਅਲੱਗ ਹੋ ਜਾਏਗਾ ਨੇ ਵੀ ਉਧਰ ਹੁੰਦਾ ਇਹ।
ਕਹਿਣਾ
ਨਾ, ਇੰਨੇ ਬਿੱਟ ਲੱਗੇ ਕਰਨੇ ਤਾਂ ਚੱਲੀਏ ਆਪਾਂ ਉਹਦੇ ਪਰ ਰੀਪੇ ਕੋਲ।
ਕਿੱਥੇ ਜਾਣਾ ਬਾਈ? ਰੀਪਾ ਕੌਣ?
ਉਹ ਸੈਂਡੀ ਵੀਰਾ ਕਹਿੰਦਾ ਆਪ ਨਾਲ ਜਾ ਕੇ ਜਾਓ, ਕਹਿੰਦਾ ਵੀ ਇਹ ਭੁੱਲ ਜਾਂਦਾ ਬੰਦਾ ਕਹਿੰਦਾ।
ਸਪੀਕਰ ਵਾਲੇ ਕੋਲ। ਚਲੋ ਫਿਰ ਉੱਥੇ ਜਾਣ ਲੱਗੇ ਸਪੀਕਰ ਵਾਲੇ ਕੋਲ।
ਚਲੋ ਆਜੋ ਭਾਈ, ਜਾਣ ਲੱਗੇ ਜੀ। ਮਾਰਦੇ ਕਿਹੜਾ ਹੁਣ ਦੇਖਦੇ ਸਟਿੱਕ ਵਾਲੇ ਕਫੇ ਜਾਂਦੇ ਆ ਬਈ।
ਮੈਂ ਸੈਂਡੀ ਨੂੰ ਮਿਲਿਆ ਵਾ ਮਾੜਾ ਜਿਹਾ।
ਲੱਗਦਾ ਐ ਜਿਕਣਾ ਆਪ ਟਰਾਲਾ ਬਣਾਉਂਦੇ ਅਸੀਂ ਵੀ ਆਪੇ ਲੱਗੇ ਬਿਲਡ ਬੁਲਡ ਕਰਨਾ ਆ, ਗਰਮੀ ਦੇ ਹਿਸਾਬ ਨਾਲ ਲੱਗ ਗਈ।
ਨਹੀਂ ਗਰਮੀ ਤਾਂ ਹੁਣ ਯਾਰ ਕਿਆ ਕਰੀਏ, ਉਹ ਸੈਂਡੀ ਵੀਰ ਵੀ ਪੂਰੇ ਉਹ ਕਰਦਾ, ਕਹਿੰਦਾ ਵੀ ਤੇ ਕੋਲ ਖੜ ਕੇ ਕਰਾਓ ਜੋ ਕਰਾਉਣਾ। ਮੈਨੂੰ ਕਹਿੰਦਾ ਵੀ ਮੈਨੂੰ ਨਹੀਂ ਬਾਅਦ ਚੋਂ ਤੁਸੀਂ ਐਂ ਕਹਿਣਾ ਵੀ ਹਾਂ ਵੀ ਕਸਰ ਛੱਡਤੀ ਜਾਂ ਕੁਛ ਕਰਿਆ। ਕਹਿੰਦਾ ਜੇ ਕੁਝ ਬਾਹਰ ਤੇ ਕਹਿੰਦਾ ਬਾਹਰ ਤੇ ਵੀ ਜੇ ਕੁਝ ਲੈ ਕੇ ਵੀ ਆਉਣਾ, ਉਹਨੇ ਮੈਨੂੰ ਇੱਥੇ ਤੱਕ ਕਹਿਤਾ, ਜੇ ਢਿੱਲੋਂ ਕਹਿੰਦਾ ਬਾਹਰ ਤੇ ਕੁਝ ਲੈ ਕੇ ਵੀ ਆਉਣਾ ਮੈਨੂੰ ਦੱਸ ਦੇ, ਮੈਂ ਕਹਿੰਦਾ ਹਨੀ ਨੂੰ ਭੇਜ ਦਿੰਦਾ, ਆਪਾਂ ਹੁਣੇ ਇੱਥੇ ਲਾ ਦੇਣਾ।
ਇਹਦੇ ਬਾਅਦ ਤਾਂ ਕਹਿ ਵੀ ਨਹੀਂ ਸਕਦੇ ਵੀ ਕਸਰ ਰਹਿ ਗਈ।
ਕਹਿੰਦਾ ਵੀ ਉੱਥੇ ਜਾ ਕੇ ਐ ਨਹੀਂ ਕਹਿਣਾ ਹੈਗਾ ਵੀ ਸੈਂਡੀ ਨੇ ਐ ਨਹੀਂ ਕਰਿਆ, ਸੈਂਡੀ ਨੇ ਐ ਨਹੀਂ ਕਰਿਆ। ਕਹਿੰਦਾ ਮੈਨੂੰ ਹੁਣ ਦੱਸੀ ਚਲੋ, ਕੋਈ ਕਸਰ ਨਹੀਂ ਛੱਡਣੀ ਕਹਿੰਦਾ।
ਚਲੋ ਬਾਈ, ਹੁਣ ਚੱਲਦੇ ਆਪਾਂ ਸਟਿੱਕਰ ਵਾਲੇ ਕੋਲ, ਉਸ ਤੋਂ ਬਾਅਦ ਆਪਾਂ ਚੱਲਦੇ ਘਰ ਨੂੰ, ਫਿਰ ਦੇਖਦੇ ਕਿਆ ਬਣਦਾ।
ਹਾਂਜੀ।
ਹਾਂਜੀ ਬਾਈ, ਬਾਕੀ ਹੁਣ ਅਸੀਂ ਪਹੁੰਚ ਗਏ ਤੇ ਪਿੰਡ ਤੇ ਹਨੇਰਾ ਹੀ ਹੋ ਗਿਆ ਸਾਨੂੰ ਆਉਂਦਿਆਂ ਨੂੰ। ਕੱਲ ਦਾ ਬਾਈ ਕੰਮ ਫੇਰ ਰਹਿ ਗਿਆ ਸਾਡਾ ਥੋੜੀ ਕਟਿੰਗ ਸੀ ਜਿਹੜੀ, ਉਹ ਚ ਫਰਕ ਪੈ ਗਿਆ ਬਾਈ ਤੇ, ਤਾਂ ਕਰਕੇ ਬਾਈ ਫੇਰ ਜਾਣਾ ਪੈਣਾ ਹੁਣ ਕੱਲ ਨੂੰ।
8:30 ਹੋ ਗਏ। ਸਟੀਕਰਾਂ ਵਾਲੀ ਕਟਿੰਗ 'ਚ ਫਰਕ ਰਹਿ ਗਿਆ ਜੀ ਥੋੜਾ ਜਿਹਾ।
ਹਾਂ,
ਹੁਣ ਕੱਲ੍ਹ ਨੂੰ ਜਾਂਦੇ ਆ ਫੇਰ ਦੁਬਾਰੇ ਦੇਖਦੇ ਆ,
ਹੁਣ ਜਾਣਾ ਕਿਉਂਕਿ ਤਾਂ ਪੈਣਾ ਬਾਈ।
ਕਿਉਂਕਿ ਆਹੀ 2 ਦਿਨ ਆ ਬਸ, ਹੁਣ ਜਿਹੜਾ ਕੋ ਹੋ ਗਿਆ ਹੋ ਗਿਆ, ਬਸ ਦੇਖ ਕੇ ਕਰਾ ਲਈਏ, ਹੈ ਕਿ ਨਹੀਂ ਬਾਈ?
ਹਾਂ ਹਾਂ, ਇਹ ਤਾਂ ਹੈ ਬਾਈ, ਨਹੀਂ ਤਾਂ ਰਹਿ ਵੀ ਉੱਥੇ ਹੀ ਜਾਣਾ ਤੁਸੀਂ ਤਾਂ, ਜੇ ਹੁਣ ਤੁਸੀਂ ਦੋ ਜਾਂ ਤਿੰਨ ਜਣੇ ਹੁੰਦੇ।
ਜੇ ਅਸੀਂ ਦੋਹੇ ਹੁੰਦੇ ਮੈਂ ਗੱਗਾ ਫੇਰ ਤਾਂ ਉੱਥੇ ਹੀ ਤੇ।
ਹਾਂ, ਸਹੀ ਗੱਲ।
ਹੁਣ ਬਾਈ ਨੂੰ ਵੀ ਕੱਲ੍ਹ ਨੂੰ ਪ੍ਰਗਟ ਨੂੰ ਕੰਮ ਹੈ, ਤੈਨੂੰ ਵੀ ਕੰਮ ਹੈ, ਲਵਪ੍ਰੀਤ ਨੂੰ ਵੀ ਕੰਮ ਹੈ। ਕੋਈ ਨਾ ਮੈਂ ਚੱਲ ਕੱਲ੍ਹ ਨੂੰ ਫੇਰ ਸਹੀ, ਕੱਲ੍ਹ ਨੂੰ ਆ ਜਾਊਂਗਾ ਦੁਬਾਰੇ।
ਕੱਲ ਨੂੰ ਹੋਰ ਪਾਰਟੀ ਜਾਊਂਗੀ। ਨਾ ਜਾ ਆਇਓ, ਵਧੀਆ ਚੱਲ।
ਹਾਂ ਬਾਕੀ ਚਲੋ।
ਹੁਣ ਆਏ ਆ ਜਿਹੜੇ ਇੱਕ ਦੋ ਸਟicker ਰਹਿੰਦੇ ਆ, ਹੁਣ ਤਾਂ ਤਸੱਲੀ ਨਾਲ ਲਵਾ ਲਿਓ ਆਪਣੇ, ਨਹੀਂ ਸਾਰਾ ਫਿਰ ਕੰਮ ਅਲਝ ਜਾਣਾ ਕਿ ਨਹੀਂ।
ਸਟੀਕਰਾਂ ਪਰੇ ਟਰਾਲਾ ਖੜਾ ਹੁਣ ਤਾਂ ਬਸ,
ਬਸ ਬਸ ਬਸ, ਮੇਨ ਸਟiकਰਾਂ ਦਾ।
ਹੁਣ ਤਾਂ ਸਟੀਕਰਾਂ ਨੇ ਜਾਨ ਪਾਉਣੀ ਆ, ਰੰਗ ਨੇ ਤਾਂ ਪਾਤੀ ਜਿਹੜੀ ਪਾਉਣੀ ਦੀ ਆਪਣੀ, ਹੁਣ ਤਾਂ ਸਟੀਕਰਾਂ ਦੀ ਜਾਨ ਰਹਿ ਗਈ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਪਤਾ ਕਿਆ ਚੱਕਰ ਆ ਇੱਕ ਹੋਰ, ਜੇ ਮਾੜਾ ਮੋਟਾ ਵੀ ਫਰਕ ਪੈ ਗਿਆ ਉਹੀ ਚਮਕੀ ਜਾਣਾ ਆਪਾਂ ਨੂੰ ਬਾਅਦ ਚੋਂ। ਹੁਣ ਇੰਨੇ ਗੇੜੇ ਲਾਏ, ਇੱਕ ਗੇੜੇ ਪਿੱਛੇ ਕੋਈ ਫਰਕ ਨਹੀਂ ਪੈਂਦਾ ਕਿ ਨਹੀਂ।
ਕੁਛ ਨਹੀਂ ਹੁੰਦਾ ਹੈਗਾ ਕਦੇ ਨਹੀਂ। ਬਸ ਕੱਲ੍ਹ ਨੂੰ ਕਰੇ ਹੁਣ ਆਪਾਂ ਨੇ, ਕੱਲ੍ਹ ਨੂੰ ਟਾਇਰ ਟੂਰ ਸਭ ਚੜਾ ਦੇਣੇ ਟਰਾਲੇ ਨੂੰ,
ਕੱਲ ਨੂੰ ਜਿੰਨਾ, ਹਾਂ, ਜਿਹੜਾ ਕੰਮ ਹੈਗਾ ਸਾਰਾ ਆਪਣਾ ਨਿਬੇੜਿਆ ਆਇਓ।
ਟਾਇਰ ਟੂਰ ਸਟੱਪਣੀਆਂ ਕੱਲ੍ਹ ਨੂੰ ਸਭ ਓਕੇ ਹੋ ਜਾਣਾ ਫਾਈਨਲ।
ਹਾਂ, ਬਾਕੀ ਬਾਈ ਤੁਸੀਂ ਕੱਲ ਨੂੰ ਦੇਖ ਲਿਓ, ਨਹੀਂ ਫਿਰ 20 ਤਰੀਕ ਨੂੰ ਆਪਾਂ ਮੇਲੇ 'ਚ ਦਿਖਾਵਾਂਗੇ, ਉਹਦੇ ਬਾਅਦ ਮੇਲੇ ਪਰੇ ਜਾਉਂਗੇ। ਤੇ 17 ਨੂੰ ਵੀ ਮੇਲਾ ਹੈ ਨਾ, ਖੰਨੇ ਹੀ ਆ ਨਾ?
ਖੰਨੇ, ਖੰਨੇ।
ਮੇਲੇ ਬਹੁਤ ਆ ਬਾਈ, 17 ਨੂੰ ਮੇਲਾ ਏ, 20 ਨੂੰ ਮੇਲਾ ਏ, ਇੱਕ 31 ਨੂੰ ਮੇਲਾ ਬਠਿੰਡੇ।
ਉਹ ਤੋਂ ਬਾਅਦ ਪਿੰਡ ਵਾਲਾ ਮੇਲਾ ਆਊਗਾ।
ਵੀ ਸਾਰੇ ਪਿੰਡਾਂ 'ਚ, ਸਾਰੇ ਮੇਲਿਆਂ 'ਮ ਜਾਣੀ ਹੈ।
ਹਾਂ, ਫਿਰ ਮਾਲਾ ਪਿੰਡ 'ਚ ਮੇਲਾ ਆਉਣਾ ਜੀ, ਉਹ ਪਤਾ ਨਹੀਂ ਹੁਣ 3 ਨੂੰ ਆਊਗਾ, 4 ਨੂੰ ਆਊਗਾ, ਹੈ ਪ੍ਰਗਟ ਬਾਈ।
ਜਿੱਦਣ ਆ ਗਏ ਉਦਣ ਮਾਰਾ ਮੇਲਾ ਆ ਜਾਣਾ।
ਸਹੀ ਗੱਲ ਹੈ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਉਦਣ ਮੇਲੇ ਲੁੱਟ ਲਿਆਉਣੇ ਬਸ।
ਨਾ ਚੱਲ ਅੱਜ ਵੀ ਆਉਣਾ ਜਾਣਾ ਵੀ ਦੂਰ ਆ, ਫਿਰ ਬਾਅਦ ਚੋਂ ਟਰਾਲਾ ਲੈ ਜਾ ਨਹੀਂ ਹੁੰਦਾ। ਇੱਕ ਵਾਰੀ ਗੱਡੀ ਦਾ ਤਾਂ ਕੋਈ ਦੁੱਖ ਨਹੀਂ ਹੈਗਾ, ਟਰੈਕਟਰ ਪਰ ਬਾਟ ਨਹੀਂ ਵੱਢ ਹੁੰਦੀ।
ਆਹੋ। ਹਾਂ,
ਜਿਹੜੀ ਕਸਰਾਂ ਹੈਗੀਆਂ ਆਪਣੀਆਂ ਹੁਣ ਕਢਾ ਲਾ।
ਬਾਕੀ ਟਰਾਲਾ ਬਾਈ ਵੀਡੀਓ ਮੈਂ ਕੁਝ ਹੋਰ ਤਰ੍ਹਾਂ ਦਿਖਦਾ, ਪਰ ਰਿਐਲਿਟੀ ਮੈਂ ਕੁਝ ਹੋਰ ਆ।
ਹਾਂ, ਹੋਰ ਆ।
ਅੱਜ ਮੈਂ ਵੀਡੀਓ ਬਣਾਉਣ ਤਾਂ ਨਾ ਕਿਤੇ ਅੰਦਰ ਲਾਈਟ ਨਹੀਂ ਹੈਗੀ ਤੀ, ਉੱਥੇ ਰੰਗ ਨੇ ਬਹੁਤੀ ਸ਼ੈ ਨਹੀਂ ਕੱਢੀ
ਹਾਂ,
ਉਹ ਚੱਲ ਆਪਾਂ ਨੇ ਮਨ ਨੂੰ ਜੱਚਦੀ ਆ ਚੀਜ਼ ਆਪਾਂ ਨੇ ਯਾਰ।
ਹੈਗੀ ਨਾ। ਉਹ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਜਿੱਦਣ
ਨਹੀਂ ਨਹੀਂ, ਉਹ ਗੱਲ ਹੈ, ਉਹ ਤਾਂ ਚੱਲ ਬਾਅਦ ਚੋਂ ਦੇ ਕੇ ਲੈਣਾ।
ਉਹ ਚੱਕਰ ਦੱਸਾਂ ਕਿਆ ਬਾਈ, ਜਿਹਨੇ ਆਪਣੇ ਕੰਮ 'ਚ ਨੁਕਸ ਕੱਢਣਾ ਉਹਨੇ ਕੱਢੀ ਹੋ ਜਾਣਾ।
ਬਾਹਰ ਬਾਹਰ ਕੱਢੇ ਨੂੰ
ਹਾਂ,
ਜਿਹਨੂੰ ਆਪਾਂ ਨਹੀਂ ਚੰਗੇ ਲੱਗਦੇ ਉਹਨੂੰ ਨਹੀਂ ਲੱਗਦੇ, ਹੈ ਕਿ ਨਹੀਂ?
ਨਹੀਂ, ਫਿਰ ਵੀ ਯਾਰ ਅੱਖ ਦਾ, ਅੱਖ ਔਰ ਕੈਮਰੇ ਦਾ ਬਹੁਤ ਫਰਕ ਹੁੰਦਾ।
ਉਹ ਤੂੰ ਸਮਝ, ਬਹੁਤ ਫਰਕ ਆ ਵੀ ਜਿਹੜੀ ਚੀਜ਼ ਉੱਥੇ ਦਿਖ ਰਹੀ।
ਬਸ ਮੈਂ ਉਹੀ ਗੱਲ ਆ।
ਬਾਕੀ ਨਾ ਅੱਗੇ ਜਦ ਆਪਾਂ ਨੇ ਬਾਹਰ ਕੱਢ ਕੇ ਸਾਰਾ ਤਿਆਰ ਹੋ ਕੇ ਬਾਹਰ, ਫੇਰ ਕੈਮਰੇ ਨੇ ਕੰਮ ਕਰ ਜਾਣਾ।
ਇਹ ਹਾਂ, ਇਹੀ ਕੈਮਰਾ ਹੋ ਗਿਆ ਬਾਹਰ, ਟਾਇਰ ਬਾਹਰ ਆ ਗਿਆ, ਫਿਰ ਗੱਲ ਬਣ ਜਾਣੀ ਆ।
ਹਾਂ, ਬਾਹਰ ਦਾ ਉਹਦਾ ਹੀ ਫਰਕ ਪੈ ਜਾਣਾ ਕਿ ਨਹੀਂ।
ਬਹੁਤ ਫਰਕ ਪੈਣਾ।
ਤੇ ਬਾਕੀ ਅੱਜ ਡਿਲੀਵਰੀ ਕਰੀ ਹੋਗਾ, ਉਹ ਚ ਦੇਖਿਆ ਹੀ ਆਪਾਂ ਨੇ ਕਿੰਨਾ ਫਰਕ, ਜ਼ਮੀਨ ਆਸਮਾਨ ਦਾ ਫਰਕ ਤਾ ਕਿ ਨਹੀਂ।
ਹਾਂ, ਕਿੰਨਾ ਟਰਾਲੀ ਦੇ ਕਿੰਨੀ ਘੈਂਟ ਟਰਾਲੀ ਦੇਖ ਲਓ।
ਚਲੋ ਬਾਕੀ ਬਈ ਦੇਖਦੇ ਹਾਂ ਹੁਣ ਕੱਲ ਦਾ ਕਿਆ ਪ੍ਰੋਗਰਾਮ ਬਣਦਾ, ਤੇ ਕੱਲ ਨੂੰ ਜਾਉਂਗੇ ਇਹ।
ਹੂੰ ਹੂੰ ਕੱਲ ਨੂੰ ਜਾਂਦੇ, ਕੱਲ ਫੇਰ ਜਾਣਾ ਬਾਈ ਅਸੀਂ।
ਹਾਂ।
ਤੇ ਹੁਣ ਬਾਈ ਅਸੀਂ ਜਾ ਰਹੇ ਹਾਂ ਤੇ ਟਾਈਮ ਹੋ ਗਿਆ 8:45 ਆ। ਪਿੰਡ ਵਾਲੀ ਮੋੜ ਆ, ਬਸ ਥੋੜਾ ਟਾਈਮ ਰਹਿ ਗਿਆ ਹੁਣ। ਬਾਕੀ ਮਿਲਦੇ ਆ ਤੁਹਾਨੂੰ ਕੱਲ ਨੂੰ। ਅੱਜ ਲਈ ਇੰਨਾ ਕੁ, ਸਤਿ ਸ੍ਰੀ ਅਕਾਲ ਜੀ।